ਤੁਸੀਂ ਜੁੜੇ ਹੋ public Samana news channel ਨਾਲ ਤੇ ਮੈਂ ਪੱਤਰਕਾਰ ਪ੍ਰਿੰਸ ਕੁਮਾਰ। ਅੱਜ ਸਮਾਣਾ ਦੀ ਬਾਰ ਐਸੋਸੀਏਸ਼ਨ ਵੱਲੋਂ ਜਿਹੜਾ ਹੈ ਬਲੱਡ ਕੈਂਪ ਜਿਹੜਾ ਹੈ ਇੱਕ ਆਯੋਜਿਤ ਕੀਤਾ ਜਾਂਦਾ ਹੈ, ਜੋ ਸਮਾਣਾ ਦੀ ਬਾਰ ਐਸੋਸੀਏਸ਼ਨ ਦੇ ਵਿੱਚ ਵਕੀਲ ਸਾਹਿਬਾਨ ਨੇ ਜੋ ਇਸ ਦੁਨੀਆ ਨੂੰ ਵਿਛੋੜਾ ਦੇ ਚੁੱਕੇ ਨੇ, ਉਹਨਾਂ ਦੀ ਯਾਦ ਨੂੰ ਤਾਜ਼ਾ ਕਰਨ ਦੇ ਲਈ ਇਹ ਜਿਹੜਾ ਬਲੱਡ ਕੈਂਪ ਲਗਾਇਆ ਗਿਆ ਹੈ। ਤੇ ਜਿਹੜਾ ਖੂਨਦਾਨ ਹੈ ਉਹ ਮਹਾਦਾਨ ਹੈ, ਕਿਉਂਕਿ ਕਿਸੇ ਦੀ ਜਾਨ ਬਚਾਉਣ ਦੇ ਲਈ ਜਿਹੜਾ ਸਭ ਤੋਂ ਮਹੱਤਵਪੂਰਨ ਜਿਹੜਾ ਖੂਨ ਦੱਸਿਆ ਜਾਂਦਾ ਹੈ, ਔਰ ਖੂਨ ਦੀ ਜਿਹੜੀ ਮਹੱਤਵ ਦੇ ਨਾਲ ਕਿਸੇ ਦੀ ਜ਼ਿੰਦਗੀ ਨੂੰ ਬਚਾਇਆ ਜਾ ਸਕਦਾ ਹੈ। ਜਿਹੜੇ ਸਮਾਣਾ ਦੇ ਵਕੀਲ ਨੇ, ਉਹਨਾਂ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਖੂਨ ਹਮੇਸ਼ਾ ਹੀ ਜਦੋਂ ਕਿਤੇ ਬਲੱਡ ਕੈਂਪ ਲੱਗਦਾ ਤਾਂ ਉੱਥੇ ਖੂਨ ਦੇਣਾ ਚਾਹੀਦਾ, ਕਿਉਂਕਿ ਇਸ ਖੂਨਦਾਨ ਨਾਲ ਕਿਹਦੀ ਵੀ ਜ਼ਿੰਦਗੀ ਬਚ ਸਕਦੀ ਹੈ, ਇਹ ਜਿਹੜਾ ਆਪਾਂ ਨੂੰ ਵੀ ਨਹੀਂ ਪਤਾ। ਪਰ ਜੇ ਗੱਲ ਕਰੀਏ ਤਾਂ ਪਿਛਲੇ ਦਿਨਾਂ ਦੇ ਵਿੱਚ ਹੀ ਕੁਝ ਵਕੀਲ ਜਿਹੜੇ ਨੇ ਇਸ ਦੁਨੀਆ ਨੂੰ ਛੱਡ ਕੇ ਚਲੇ ਜਾਂਦੇ ਨੇ, ਉਹਨਾਂ ਦੀ ਯਾਦ ਦੇ ਵਿੱਚ ਇਹ ਜਿਹੜਾ ਅੱਜ ਖੂਨਦਾਨ ਲਗਾਇਆ ਜਾਂਦਾ ਹੈ। ਕੁਝ ਦੇਰ ਪਹਿਲਾਂ ਜਿਹੜਾ ਵਕੀਲ ਸਾਹਿਬਾਨਾਂ ਵੱਲੋਂ ਦੱਸਿਆ ਗਿਆ ਕਿ ਪੱਚੀ ਤੋਂ ਤੀਹ ਯੂਨਿਟ ਜਿਹੜੇ ਨੇ ਅਗੇਨ ਕੀਤੇ ਜਾ ਚੁੱਕੇ ਨੇ, ਤੇ ਹੋਰ ਵੀ ਉਹਨਾਂ ਨੂੰ ਉਮੀਦ ਹੈ ਕਿ ਕੁਝ ਵਕੀਲ ਜਿਹੜੇ ਨੇ ਕੰਮਕਾਰ ਦੇ ਵਿੱਚ ਮਸਰੂਫ ਨੇ, ਉਹ ਵੀ ਥੋੜੀ ਦੇਰ ਤੱਕ ਜਿਹੜਾ ਇੱਥੇ ਬਲੱਡ ਜਿਹੜਾ ਆਪਣਾ ਡੋਨੇਟ ਕਰਨ ਦੇ ਲਈ ਪਹੁੰਚਣਗੇ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਵਿਸ਼ੇਸ਼ ਰਿਪੋਰਟ। ਪ੍ਰਧਾਨ ਜੀ, ਜਿਹੜਾ ਅੱਜ ਇਹ ਬਾਰ ਐਸੋਸੀਏਸ਼ਨ ਵੱਲੋਂ ਕੈਂਪ ਲਗਾਇਆ ਗਿਆ ਖੂਨਦਾਨ, ਔਰ ਕਿਹਨਾਂ ਦੀ ਯਾਦ ਦੇ ਵਿੱਚ ਲਗਾਇਆ ਗਿਆ ਔਰ ਕਿੰਨੇ ਕੁ ਜਿਹੜੇ ਡੋਨੇਟ ਕਰ ਚੁੱਕੇ ਨੇ ਲੋਕ?
ਸਰ, ਸਾਡੇ ਵੱਲੋਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਵੀ ਬਾਰ ਸਮਾਣਾ ਵੱਲੋਂ ਪਹਿਲਾਂ ਇਸ ਜਗ੍ਹਾ ਤੇ ਇੱਕ ਬਲੱਡ ਕੈਂਪ ਲਗਾਇਆ ਗਿਆ ਸੀ, ਜੋ ਕਿ ਬਹੁਤ ਕਾਮਯਾਬ ਹੋਇਆ ਸੀ। ਅੱਜ ਜੋ ਇਹ ਬਲੱਡ ਡੋਨੇਸ਼ਨ ਕੈਂਪ ਬਾਰ ਸਮਾਣਾ ਵੱਲੋਂ ਆਯੋਜਿਤ ਕੀਤਾ ਗਿਆ, ਸਾਡੇ ਦੋ ਵਕੀਲ ਸਾਹਿਬ ਸਰਦਾਰ ਰਜਵੰਤ ਸਿੰਘ ਵਿਰਕ, ਸਰਦਾਰ ਚਰਨਜੀਤ ਸੋਢੀ ਇਸ ਦੁਨੀਆ ਨੂੰ ਛੱਡ ਕੇ ਜਾ ਚੁੱਕੇ ਨੇ, ਤੇ ਸਾਡੇ ਹੈਪੀ ਰਾਮ ਜੀ, ਜੋ ਕਿ ਪਿਛਲੇ ਦਿਨਾਂ ਦੇ ਵਿੱਚ ਹੀ ਅਚਾਨਕ ਗੁਰੂ ਨੂੰ ਪਿਆਰੇ ਹੋ ਗਏ, ਉਹਨਾਂ ਦੀ ਯਾਦ ਵਿੱਚ ਇਹ ਬਲੱਡ ਡੋਨੇਸ਼ਨ ਕੈਂਪ ਲਾਇਆ ਗਿਆ, ਉਹਨਾਂ ਨੂੰ ਸਮਰਪਿਤ ਹੈ। ਸਾਡਾ ਟੀਚਾ ਤਾਂ ਹੈਗਾ ਸੀ ਪੰਜਾਹ ਯੂਨਿਟ ਇਕੱਠੇ ਹੋ ਜਾਣ, ਹੁਣ ਤੱਕ ਪੰਦਰਾਂ ਦੇ ਕਰੀਬ ਵੀਹ ਦੇ ਯੂਨਿਟ ਹੋ ਚੁੱਕੇ ਨੇ ਤੇ ਤਿੰਨ ਵਜੇ ਤੱਕ ਕੈਂਪ ਹੈਗਾ। ਦੇਖਦੇ ਹਾਂ ਵੀ ਹੋਰ ਕਾਫੀ ਹੱਦ ਤੱਕ ਉਪਰਾਲਾ ਕਾਮਯਾਬ ਹੋਇਆ।
ਕੀ ਸੁਨੇਹਾ ਦੇਣਾ ਚਾਹੋਗੇ ਜਿਹੜੇ ਲੋਕ ਖੂਨ ਦੇਣ ਨੂੰ ਥੋੜਾ ਜਿਹਾ ਸੋਚ ਵਿਚਾਰ ਕਰਦੇ ਨੇ?
ਮੈਂ ਆਪਣੇ ਵੱਲੋਂ, ਸਾਡੇ ਭਾਈਚਾਰੇ ਵੱਲੋਂ ਸਾਰੇ ਲੋਕਾਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦਾ, ਜੋ ਖੂਨਦਾਨ ਹੈ ਇਹ ਇੱਕ ਮਹਾਦਾਨ ਹੈ, ਇਹ ਕਿਸੇ ਦੀ ਜਾਨ ਬਚਾ ਸਕਦਾ।
ਹੂੰ ਹੂੰ
ਜਿਹੜੇ ਵੀ ਇਨਸਾਨ ਦੇ ਦਿਲ ਵਿੱਚ ਕੁਛ ਹੈ ਵੀ ਮੈਂ ਖੂਨਦਾਨ ਕਰਨਾ ਚਾਹੁੰਦਾ, ਉਹ ਜ਼ਰੂਰ ਡੋਨੇਟ ਕਰੇ। ਹੁਣ ਤਾਂ ਕਲੈਕਸ਼ਨ ਸੈਂਟਰ ਸਾਡੇ ਸਮਾਣੇ ਵੀ ਖੁੱਲ੍ਹ ਚੁੱਕਿਆ।
ਹੂੰ
ਪਹਿਲਾਂ ਪਟਿਆਲੇ ਰਜਿੰਦਰਾ ਹਸਪਤਾਲ ਤੋਂ ਟੀਮ ਆਉਂਦੀ ਹੁੰਦੀ ਸੀ, ਹੁਣ ਜੌਹਰੀ ਹਸਪਤਾਲ ਦੇ ਨਾਲ ਕਲੈਕਸ਼ਨ ਸੈਂਟਰ ਖੁੱਲ੍ਹਿਆ ਹੈ। ਇਹ ਇੱਕ ਬਹੁਤ ਹੀ ਵੱਡਾ ਪੁੰਨ ਦਾ ਕੰਮ ਹੈ, ਜੋ ਕਿ ਇੱਕ ਕਿਸੇ ਘਰ ਦੀ ਬੁਝਦੀ ਜੋਤ ਨੂੰ ਜਿਉਂਦੇ ਰੱਖ ਸਕਦਾ।
ਠੀਕ ਹੈ, thank you. Jindal ਸਾਹਿਬ, ਕੀ ਕਹੋਗੇ? ਤੁਸੀਂ ਬਾਰ ਐਸੋਸੀਏਸ਼ਨ ਸਮਾਣਾ ਦੇ ਬਤੌਰ ਵਾਈਸ ਪ੍ਰਧਾਨ ਹੋ ਔਰ ਅੱਜ ਜਿਹੜਾ ਖੂਨਦਾਨ ਕੈਂਪ ਲਗਾਇਆ, ਕੀ ਕਹੋਗੇ?
ਕਿ ਜਿਹੜਾ ਅੱਜ ਖੂਨਦਾਨ ਕੈਂਪ ਲੱਗਿਆ, ਸਾਡੇ ਸਾਰੇ ਵਕੀਲ ਸਾਹਿਬਾਨ ਦੇ ਸਹਿਯੋਗ ਨਾਲ ਲੱਗਿਆ। ਇੱਕ ਸਾਡੇ ਪ੍ਰਧਾਨ ਜੀ ਢਿੱਲੋਂ ਸਾਹਿਬ, ਸਾਡੇ ਸੈਕਟਰੀ ਸਾਹਿਬ ਝੁੰਮਰ ਸਾਹਿਬ ਤੇ ਮੈਂ, ਮੇਰੀ ਸਾਰੀ ਟੀਮ, ਸਾਡੇ ਕੈਸ਼ੀਅਰ ਸਾਹਿਬ, ਸਾਡੇ ਲਾਇਬ੍ਰੇਰੀਅਨ ਸਾਹਿਬ ਜਾਂ ਸਾਡੇ ਜੋ ਵੀ ਐਗਜ਼ੀਕਿਊਟਿਵ ਮੈਂਬਰ ਨੇ, ਸਭ ਨੇ ਪੂਰਾ ਸਹਿਯੋਗ ਕੀਤਾ। ਉਹਨਾਂ ਸਭ ਦੇ ਸਹਿਯੋਗ ਨਾਲ, ਸਾਡੇ ਜੱਜੀ ਸਾਹਿਬਾਨ ਦੇ ਸਹਿਯੋਗ ਨਾਲ ਇਹ ਕੈਂਪ ਕੈਂਪ ਲੱਗਿਆ, ਜਿਹਦੇ ਕਰਕੇ ਅਸੀਂ ਸਾਰੇ ਅ, ਇੱਥੇ ਹੁੰਮ ਹੁਮਾ ਕੇ ਜਿੰਨੇ ਮੇਰੇ ਸਾਥੀ ਨੇ, ਅ, ਵਕੀਲ ਸਾਹਿਬਾਨ ਨੇ, ਪੁਲਿਸ ਡਿਪਾਰਟਮੈਂਟ ਹੈ, ਸਾਰੇ ਹੀ ਸਾਨੂੰ ਸਹਿਯੋਗ ਦੇ ਰਹੇ ਨੇ ਤੇ ਖੂਨਦਾਨ ਕਰਨ ਲਈ ਆ ਰਹੇ ਨੇ।
ਠੀਕ।
ਸਾਡਾ ਦਸ ਵਜੇ ਕੈਂਪ ਸ਼ੁਰੂ ਹੋਇਆ ਸੀ, ਤਿੰਨ ਵਜੇ ਤੱਕ ਚੱਲਣਾ ਹੈ। ਅੱਜ ਕੁਛ ਹੀ ਜ- ਜਿਹੜੇ ਵਕੀਲ ਸਾਹਿਬਾਨ ਨੇ, ਉਹ ਕੋਰਟਾਂ 'ਚ ਆਪਣੇ ਕੰਮ 'ਚ ਵਿਅਸਤ ਨੇ। ਜਦੋਂ ਹੀ ਉਹ ਕੰਮ ਤੋਂ ਵਿਹਲੇ ਹੁੰਦੇ ਨੇ ਜੀ, ਸਾਰੇ ਜਣੇ ਸਾਡੇ ਨਾਲ ਸਹਿਯੋਗ ਕਰ ਰਹੇ ਨੇ ਤੇ ਇੱਥੇ ਆ ਕੇ ਬਰਾਬਰ ਖੂਨਦਾਨ ਦੇਣਗੇ। ਸਾਨੂੰ ਉਮੀਦ ਹੈ ਵੀ ਸ਼ਾਮ ਤੱਕ ਬਹੁਤ ਹੀ ਅੱਛੇ ਯੂਨਿਟ ਅਸੀਂ ਬਲੱਡ ਡੋਨੇਟ ਕਰ ਪਾਵਾਂਗੇ।
ਠੀਕ।
ਜਿਵੇਂ ਤੁਹਾਨੂੰ ਪਤਾ ਹੀ ਹੈ, ਜਿਹੜਾ ਖੂਨਦਾਨ ਹੈ ਉਹ ਮਹਾਂਦਾਨ ਹੈ।
ਹੂੰ।
ਇਸ ਕਰਕੇ ਸਾਡੀ ਸਭ ਨੂੰ ਅਪੀਲ ਹੈ, ਜਿਹਨਾਂ ਨੂੰ ਜਿਹੜੇ ਨਹੀਂ ਪਹੁੰਚ ਸਕੇ, ਜੋ ਇੱਛੁਕ ਨੇ ਖੂਨਦਾਨ ਕਰਨ ਲਈ, ਉਹ ਇੱਥੇ ਜ਼ਰੂਰ ਪਹੁੰਚਣ ਤੇ ਖੂਨਦਾਨ ਕਰਨ, ਜਿਹਦੇ ਨਾਲ ਕਿਸੇ ਦੀ ਕੋਈ ਕੀਮਤੀ ਜਾਨ ਬਚ ਸਕੇ।
ਠੀਕ ਹੈ।
ਤੇ ਜੁਡੀਸ਼ੀਅਲ ਅਫਸਰ ਸਾਹਿਬਾਨਾਂ ਦੇ ਸਹਿਯੋਗ ਨਾਲ ਜੀ ਤੇ ਬਾਰ ਐਸੋਸੀਏਸ਼ਨ ਸਮਾਣਾ ਵੱਲੋਂ ਖੂਨਦਾਨ ਕੈਂਪ ਲਗਾਇਆ ਗਿਆ, ਕਿਉਂਕਿ ਖੂਨਦਾਨ ਸਭ ਤੋਂ ਵੱਡਾ ਮਹਾਂਦਾਨ ਆ, ਕਿਉਂਕਿ ਇਹ ਖੂਨ ਦੇ ਨਾਲ ਹੀ ਜਿਹੜੀ ਕੀਮਤੀ ਜਾਨਾਂ ਬਚਾਈਆਂ ਜਾ ਸਕਦੀਆਂ ਹਨ। ਇਸ ਲਈ ਸਾਡੇ ਵੱਲੋਂ ਪੁਰਜ਼ੋਰ ਇਹ ਵੀ ਅਪੀਲ ਹੈ, ਜੋ ਵੀ ਦਾਨੀ ਖੂਨਦਾਨ ਕਰ ਸਕਦਾ, ਉਹਨੂੰ ਵੱਧ ਤੋਂ ਵੱਧ ਅੱਗੇ ਆ ਕੇ ਆਪਣਾ ਇਹ ਮਹਾਂਦਾਨ ਦੇ ਵਿੱਚ, ਖੂਨ ਮਹਾਂਦਾਨ ਦੇ ਵਿੱਚ ਸਹਿਯੋਗ।
ਸਹਿਯੋਗ ਕਰੇ।
ਅੱਜ ਸਾਡੀ ਬਾਰ ਐਸੋਸੀਏਸ਼ਨ ਸਮਾਣਾ ਨੇ ਖੂਨਦਾਨ ਕੈਂਪ ਜਿਹੜਾ ਉਹ ਔਰਗਨਾਈਜ਼ ਕੀਤਾ ਹੋਇਆ ਅਤੇ ਉਹਦੇ ਵਾਸਤੇ ਲੋਕਾਂ ਦਾ ਬੜਾ ਵਧੀਆ ਸਹਿਯੋਗ ਹੈ। ਕਈ ਕਾਫੀ ਯੂਨਿਟ ਖੂਨ ਜਿਹੜਾ ਹੁਣ ਤੱਕ ਡੋਨੇਟ ਹੋ ਚੁੱਕਿਆ ਅਤੇ ਅੱਗੇ ਵੀ ਸਾਨੂੰ ਆਸ ਹੈ ਵੀ ਕਾਫੀ ਜਿੰਨੀ ਸਾਡਾ ਟਾਰਗੇਟ ਹੈ, ਉਹ ਅਸੀਂ ਦੋ ਢਾਈ ਵਜੇ ਤੱਕ ਪੂਰਾ ਕਰ ਲਾਂਗੇ। ਖੂਨਦਾਨ ਦੀ ਬੜੀ ਮਹੱਤਤਾ ਰਹੀ ਹੈ, ਪਹਿਲਾਂ ਵੀ ਸੀ, ਹੁਣ ਤਾਂ ਜ਼ਿਆਦਾ ਇਸ ਕਰਕੇ ਹੋ ਗਈ ਕਿਉਂਕਿ ਅੱਜ ਕੱਲ੍ਹ ਐਕਸੀਡੈਂਟਲ ਹੋਰ ਇਹੋ ਜਿਹੀਆਂ ਚੀਜ਼ਾਂ ਨੇ ਜਿਨ੍ਹਾਂ ਕਰਕੇ ਖੂਨਦਾਨ ਜਿਹੜਾ ਹੈ ਬਹੁਤ ਮਹੱਤਵ ਰੱਖਦਾ। ਕਿਸੇ ਦੀ ਜਾਨ ਨੂੰ ਬਚਾਉਣ ਤੋਂ ਵੱਡਾ ਹੋਰ ਕੋਈ ਦਾਨ ਹੋ ਨਹੀਂ ਸਕਦਾ। ਇਸ ਕਰਕੇ ਖੂਨਦਾਨ ਦਾ ਉਹ ਮੈਂ ਤੁਹਾਡੇ ਮੀਡੀਅਮ ਰਾਹੀਂ ਇਹ ਕਹਿਣਾ ਚਾਹੁੰਦਾ ਵੀ ਜਿਹੜਾ ਕੋਈ ਬੰਦਾ ਖੂਨਦਾਨ ਕਰਨਾ ਚਾਹੁੰਦਾ ਕੋਈ, ਅਸੀਂ ਤਿੰਨ ਵਜੇ ਤੱਕ ਕੈਂਪ ਚੱਲਦਾ, ਜੇ ਆ ਕੇ ਖੂਨ ਡੋਨੇਟ ਕਰ ਸਕਦਾ ਕੋਈ।
ਠੀਕ, thank.